ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ ਉਹਨਾਂ ਵੀਰਾਂ ਭੈਣਾਂ ਵਾਸਤੇ ਜਿਹੜੇ ਅਕਸਰ ਸਵਾਲ ਕਰਦੇ ਆ ਕਿ ਤੁਸੀਂ ਜਿਵੇਂ ਵੀਡੀਓਜ਼ ਪਾਏ ਆ W pattern ਬਾਰੇ, M pattern ਬਾਰੇ, ਹੈਮਰ ਬਾਰੇ, ਸ਼ੂਟਿੰਗ ਸਟਾਰ ਬਾਰੇ। ਸੋ ਉਹਨਾਂ ਸਾਰਿਆਂ ਵੀਡੀਓ ਦੇ ਵਿੱਚ ਤੁਸੀਂ ਇਹ ਦੱਸਿਆ ਕਿ ਸਟਾਪ ਲਾਸ ਕਿੱਥੇ ਰੱਖਣਾ ਚਾਹੀਦਾ, ਸਟਾਪ ਲਾਸ ਕਿੰਨਾ ਬਣਦਾ, ਉਹ ਸਾਨੂੰ ਪਤਾ ਲੱਗ ਜਾਂਦਾ ਉਹਦੇ ਵਿੱਚ ਕਿ ਕਿੰਨੇ ਰੁਪਏ ਦਾ ਸਾਡਾ ਸਟਾਪ ਲਾਸ ਬਣਦਾ ਹੈ, ਕਿੰਨਾ ਸਾਨੂੰ ਨੁਕਸਾਨ ਹੋ ਸਕਦਾ ਹੈ। ਪਰ Profit ਕਿੰਨਾ ਲੈਣਾ ਚਾਹੀਦਾ ਹੈ, ਕਿੰਨੇ ਪੁਆਇੰਟਾਂ ਦਾ Profit ਲੈਣਾ ਚਾਹੀਦਾ, ਇਹਦੇ ਬਾਰੇ ਵੀ ਦੱਸੋ। ਸੋ ਇਸੇ ਕਰਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ ਕਿ ਕਿੰਨਾ ਟਾਰਗੇਟ ਲੈਣਾ ਸਹੀ ਆ, ਜਿਹਦੇ ਵਿੱਚ ਆਪਣੀ ਐਕੂਰੇਸੀ ਵੀ ਸਹੀ ਰਹੇ, ਕਿ ਇਹ ਨਾ ਹੋਏ ਕਿ ਆਪਾਂ ਵੱਡਾ ਟਾਰਗੇਟ ਲੈਂਦੇ ਲੈਂਦੇ ਜਿਹੜਾ ਮਤਲਬ ਕਿ ਪਹਿਲਾਂ ਆਪਾਂ ਨੂੰ ਮਿਲਣ ਡਿਆ ਸੀ ਉਹ ਵੀ ਗਵਾ ਲਈਏ। ਸੋ ਕਿੰਨਾ ਟਾਰਗੇਟ ਸਹੀ ਰਹਿੰਦਾ ਹੈ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਤੇ ਇੰਟਰਾਡੇ ਬਾਰੇ ਸਪੈਸ਼ਲੀ ਇਹ ਵੀਡੀਓ ਆ, ਆਪਸ਼ਨ ਟ੍ਰੇਡਿੰਗ ਬਾਰੇ ਨਹੀਂ, ਸਟਾਕਸ ਦੇ ਵਿੱਚ ਕਿੰਨਾ ਟਾਰਗੇਟ ਲੈਣਾ ਚਾਹੀਦਾ ਉਹਦੇ ਬਾਰੇ ਆ। ਸੋ ਦੇਖੋ, ਸਟਾਕਸ ਦੇ ਵਿੱਚ ਜਦੋਂ ਵੀ ਕੋਈ ਪੈਟਰਨ ਬਣਦਾ ਹੈ, ਜਿਸ ਤਰ੍ਹਾਂ ਮੰਨ ਲਓ W pattern ਹੋ ਗਿਆ, M pattern ਹੋ ਗਿਆ, 15 ਮਿੰਟ ਦੇ ਟਾਈਮ ਫਰੇਮ ਤੇ W pattern, 15 minute ਦੇ ਟਾਈਮ ਫਰੇਮ ਤੇ M pattern, ਜਾਂ ਫਿਰ ਤੁਸੀਂ ਲਾ ਲਓ ਹੈਮਰ ਹੋ ਗਿਆ, ਸ਼ੂਟਿੰਗ ਸਟਾਰ ਹੋ ਗਿਆ। ਸੋ ਸਟਾਕ ਦੇ ਵਿੱਚ ਜਿਹੜਾ ਮੂਵ ਆਉਂਦਾ ਹੈ ਉਹ 1% ਆਉਂਦਾ, 1% 1% ਚਾਰਟ ਦੇ ਉੱਤੇ ਆਪਾਂ ਨੂੰ ਮੂਵ ਦੇਖਣ ਨੂੰ ਮਿਲਦਾ ਸਟਾਕ ਦੇ ਵਿੱਚ ਜਦੋਂ ਵੀ ਕੋਈ ਪੈਟਰਨ ਬਣਦਾ। ਜੇ ਐਮ ਪੈਟਰਨ ਬਣਿਆ ਤੇ ਥੱਲੇ ਵਾਲੀ ਸਾਈਡ ਨੂੰ 1% ਮੂਵ ਆਊਗਾ, ਤੇ ਜੇ ਦੇਖੋ W pattern ਬਣਿਆ ਤੇ ਉੱਤੇ ਵਾਲੀ ਸਾਈਡ ਨੂੰ 1% ਮੂਵ ਆਊਗਾ। ਇਹ ਐਵਰੇਜ ਆ, ਮੈਂ ਇਹ ਨਹੀਂ ਕਹਿਣ ਡਿਆ ਕਿ ਪੱਕਾ 1% ਆਉਂਦਾ, ਪਰ ਇਹ ਐਵਰੇਜ ਆ। ਕਦੇ ਕਦੇ 2% ਵੀ ਆ ਸਕਦਾ, 1.5% ਵੀ ਆ ਸਕਦਾ, ਪਰ ਐਵਰੇਜ ਜਿਹੜਾ ਹੈ ਉਹ 1% ਆ। ਹੁਣ ਐਵਰੇਜ ਤੇ ਜੇ ਤੁਸੀਂ ਫੋਕਸ ਕਰੋਗੇ, ਐਵਰੇਜ ਮੂਵ ਨੂੰ ਫੜਨ ਦੀ ਕੋਸ਼ਿਸ਼ ਕਰੋਗੇ, ਸੋ ਜ਼ਿਆਦਾਤਰ ਤੁਹਾਡੇ ਟ੍ਰੇਡ ਹੈ ਜਿਹੜੇ ਉਹਨਾਂ ਦੇ ਵਿੱਚ ਤੁਹਾਨੂੰ Profit ਹੋਊਗਾ ਤੇ ਬਹੁਤ ਘੱਟ ਟ੍ਰੇਡਾਂ ਦੇ ਵਿੱਚ ਤੁਹਾਨੂੰ ਲਾਸ ਹੋਊਗਾ। ਪਰ ਜੇ ਤੁਸੀਂ ਮੰਨ ਲਓ ਸਟਾਕ ਦੇ ਵਿੱਚ 1.5%, 2% ਮੂਵ ਫੜਨ ਵਾਸਤੇ ਜਾਓਗੇ, ਜਿਹੜਾ ਕਿ ਹਮੇਸ਼ਾ ਨਹੀਂ ਆਉਂਦਾ, ਕਦੇ-ਕਦੇ ਆਉਂਦਾ, ਸੋ ਉਹਦੇ ਵਿੱਚ ਤੁਹਾਡੇ ਜ਼ਿਆਦਾ ਟ੍ਰੇਡਾਂ ਦੇ ਵਿੱਚ ਤੁਹਾਨੂੰ ਲਾਸ ਹੋਊਗਾ, ਘੱਟ ਟ੍ਰੇਡਾਂ ਦੇ ਵਿੱਚ ਤੁਹਾਨੂੰ Profit ਹੋਊਗਾ। ਸੋ ਇਸੇ ਕਰਕੇ ਜਿਹੜੀ ਚੀਜ਼ ਜ਼ਿਆਦਾ ਹੁੰਦੀ ਆ ਆਪਾਂ ਉਹ ਫੜਨੀ ਆ। ਤੇ ਜ਼ਿਆਦਾ ਕਿਹੜੀ ਚੀਜ਼ ਹੁੰਦੀ ਸਟਾਕਸ ਦੇ ਵਿੱਚ? 1% ਦਾ ਮੂਵ। ਜਦੋਂ ਕੋਈ ਵੀ ਸੈਟਅਪ ਬਣਦਾ, ਭਾਵੇਂ W pattern ਬਣੇ, M pattern ਬਣੇ, ਹੈਮਰ ਬਣੇ, ਸ਼ੂਟਿੰਗ ਸਟਾਰ ਬਣੇ, ਸੋ ਉਸ ਤੋਂ ਬਾਅਦ ਆ ਜਿਹੜਾ ਮਤਲਬ ਕਿ 1% ਦਾ ਐਵਰੇਜ ਮੂਵਮੈਂਟ ਆਉਣ ਦੇ ਚਾਂਸ ਰਹਿੰਦੇ ਆ ਹਰ ਇੱਕ ਸਟਾਕ ਦੇ ਵਿੱਚ। ਤੇ ਹੁਣ ਜਿਹੜਾ 1% ਆ, ਇਹ ਆਪਾਂ ਕਿਵੇਂ ਦੇਖੀਏ, ਕਿੱਦਾਂ ਪਤਾ ਲੱਗੂਗਾ ਕਿ ਕਿਹੜੇ ਸਟਾਕ ਦਾ ਜਿਹੜਾ ਮਤਲਬ ਕਿ 1% ਕਿੰਨੇ ਪੁਆਇੰਟਾਂ ਦੇ ਨਾਲ ਹੁੰਦਾ? ਸਿੰਪਲ, ਹੁਣ ਆਪਣੇ ਕੋਲ ਦੇਖੋ ਇੱਥੇ ਪੰਜ ਸਟਾਕਸ ਆ, ਪੰਜ ਸਟਾਕਸ ਆ ਆਪਣੇ ਕੋਲ: ਰਿਲਾਇੰਸ, ਹੀਰੋ ਮੋਟੋਕਾਰਪ, ਸਿਪਲਾ, HDFC bank ਤੇ NTPC। ਹੁਣ ਇਹਨਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਐਕਸਪਲੇਨ ਕਰਦੇ ਆ। ਸੋ ਤੁਸੀਂ ਜਿਹੜੇ ਵੀ ਸਟਾਕ ਦੇ ਵਿੱਚ ਟ੍ਰੇਡ ਕਰਦੇ ਜੋ, ਤੁਸੀਂ ਸਮਝ ਪਾਓਗੇ ਤੇ ਉਹਦੇ ਵਿੱਚ ਰਿਲੇਟ ਕਰਕੇ ਤੁਸੀਂ ਸਮਝ ਲਓਗੇ ਕਿ ਉਹਦੇ ਵਿੱਚ 1% ਕਿੰਨਾ ਬਣਦਾ। ਸੋ ਦੇਖੋ, ਰਿਲਾਇੰਸ ਚੱਲਣ ਡਿਆ ਹੁਣ 1300 ਤੇ, 1322 ਰੁਪਏ। ਸੋ ਜਿਹੜਾ 1300 ਤੇ ਚੱਲਣ ਡਿਆ ਸਟਾਕ, ਉਹਦਾ ਜਿਹੜਾ 1% ਹੈ ਉਹ 13 ਰੁਪਏ, 13 ਰੁਪਏ ਆ, ਕੇਵਲ 13 ਰੁਪਏ।
ਹੀਰੋ ਮੋਟੋਕਾਰਪ ਚੱਲਣ ਡਿਆ 4644 ਰੁਪਈਆ ਤੇ। ਸੋ ਜਿਹੜਾ ਚੱਲਣ ਡਿਆ 4644 ਰੁਪਈਆ ਤੇ, ਇਹਦਾ 1% ਆ 46 ਰੁਪਈਏ। ਸਿਪਲਾ ਚੱਲਣ ਡਿਆ 1498 ਰੁਪਈਏ, ਆਲਮੋਸਟ 1500। ਸੋ ਇਹਦਾ ਜਿਹੜਾ 1% ਹੈ ਉਹ 15 ਰੁਪਈਏ। HDFC bank 1865 ਰੁਪਈਏ ਚੱਲਣ ਡਈ ਹੈ, ਸੋ ਇਹਦਾ 1% 18 ਰੁਪਈਏ। NTPC 369 ਰੁਪਈਏ ਚੱਲਣ ਡਿਆ, ਮਤਲਬ ਕਿ 400 ਦੇ ਕਰੀਬ ਆ। ਸੋ ਇਹਦਾ ਜਿਹੜਾ ਐਵਰੇਜ ਤੁਸੀਂ ਲਾ ਲਓ 4 ਰੁਪਈਏ, 3.5 ਤੋਂ 4 ਰੁਪਈਏ ਦਾ ਐਵਰੇਜ। ਸੋ ਇਸ ਤਰ੍ਹਾਂ ਤੁਸੀਂ ਐਵਰੇਜ 1% ਹਰ ਇੱਕ ਦਾ ਕੱਢ ਸਕਦੇ ਜੋ। ਸਿੰਪਲ ਫਾਰਮੂਲਾ ਹੈ। ਜੇ ਦੇਖੋ 1000 ਤੇ ਕੋਈ ਸਟਾਕ ਚੱਲਣ ਡਿਆ ਹੈ, ਸੋ ਉਹਦਾ ਜਿਹੜਾ 1% ਆ ਉਹ ਕੇਵਲ 10 ਰੁਪਏ ਆ। ਜੇ ਕੋਈ ਸਟਾਕ ਚੱਲਣ ਡਿਆ 10,000 ਤੇ, ਉਹਦਾ 1% 100 ਰੁਪਏ ਆ। ਜੇ ਕੋਈ ਸਟਾਕ ਚੱਲਣ ਡਿਆ 5000 ਤੇ, ਉਹਦਾ 1% 50 ਰੁਪਏ, ਸਿੰਪਲ। ਸੋ 1% ਜਿਹੜਾ ਆ ਉਹ ਜ਼ਿਆਦਾਤਰ ਮਿਲਦਾ ਹੈ। ਸੋ ਇਸੇ ਕਰਕੇ ਫੋਕਸ ਕਰੋ 1% ਮੂਵ ਫੜਨ ਦੀ, ਤੇ 1% ਤੋਂ ਜੇ ਜ਼ਿਆਦਾ ਲੈਣਾ ਹੈ ਤੇ ਸਟਾਪ ਲਾਸ ਨੂੰ ਟ੍ਰੇਲ ਕਰਕੇ ਜ਼ਿਆਦਾ ਲਿਓ। ਪਰ ਮੈਂ ਤਾਂ ਤੁਹਾਨੂੰ ਇਹੋ ਸਲਾਹ ਦਊਂਗਾ ਕਿ ਜਿਹੜੀ ਚੀਜ਼ ਜ਼ਿਆਦਾ ਹੋਣ ਡਈ ਉਹਨੂੰ ਫੜੋ। 1% ਮੂਵ ਜਿਹੜਾ ਉਹ ਜ਼ਿਆਦਾ ਮਿਲਦਾ ਹੈ, ਜ਼ਿਆਦਾਤਰ ਮਿਲਦਾ, ਐਵਰੇਜ ਮੂਵ ਆ। ਤੇ ਜਿਹੜਾ 1% ਤੋਂ ਉੱਤੇ ਦਾ ਮੂਵ ਆ, 2%, 1.5%, ਉਹ ਹਮੇਸ਼ਾ ਨਹੀਂ ਮਿਲਦਾ। ਜਿਹੜੀ ਜ਼ਿਆਦਾ ਹੋਣ ਵਾਲੀ ਚੀਜ਼ ਉਹਨੂੰ ਫੜੋ, ਜਿਹੜੀ ਕਦੇ ਕਦਾਈ ਹੋਣ ਵਾਲੀ ਚੀਜ਼ ਉਹਨੂੰ ਇਗਨੋਰ ਕਰੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।